ਹੈਲੋ ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਵਾਈਟ ਕਲਰ 'ਚ ਇੱਕ ਬਣਾਉਣ ਜਾ ਰਹੇ ਹਾਂ ਬਾਰਡਰ। ਮੈਂ ਤੁਹਾਨੂੰ ਐਜ਼ ਅ ਬਾਰਡਰ ਦੱਸੂੰਗੀ। ਸਲਾਈਆਂ ਲਈਆਂ ਮੈਂ ਦਸ ਨੰਬਰ ਦੀਆਂ ਤੇ ਆਪਾਂ ਬਣਾਵਾਂਗੇ ਅੱਜ ਬਾਰਡਰ। ਬਿਲਕੁਲ ਹੀ ਵਧੀਆ ਅਲੱਗ ਜਿਹਾ ਬਾਰਡਰ ਬਣਾ ਕੇ ਲਿਆਵਾਂਗੇ। ਇਹ ਵਾਲਾ ਬਾਰਡਰ ਐਦਾਂ ਦਾ ਤੁਸੀਂ ਇਹਨੂੰ ਪਹਿਲਾਂ ਵੀ ਬਿਲਕੁਲ ਵੀ ਨਹੀਂ ਦੇਖਿਆ ਹੋਣਾ YouTube ਤੇ। ਇਹ ਪਹਿਲੀ ਵਾਰ ਬਾਰਡਰ ਹੈ ਜਿਹੜਾ ਮੈਂ ਲੈ ਕੇ ਆ ਰਹੀ ਹਾਂ। ਤੁਸੀਂ ਇੱਦਾਂ ਦਾ ਬਾਰਡਰ ਪਹਿਲਾਂ ਨਹੀਂ ਦੇਖਿਆ ਹੋਣਾ, ਮੈਂ ਤੁਹਾਨੂੰ ਇਹ ਸੌ ਪਰਸੈਂਟ ਗਾਰੰਟੀ ਦਿੰਨੀ ਆ। ਤਾਂ ਫਿਰ ਕਰਦੇ ਹਾਂ ਅੱਜ ਦੀ ਵੀਡੀਓ ਸ਼ੁਰੂ, ਜਿਸ 'ਚ ਆਪਾਂ ਬਣਾਉਣ ਜਾ ਰਹੇ ਹਾਂ ਇੱਕ ਵਧੀਆ ਜਿਹਾ ਅਲੱਗ ਜਿਹਾ ਬਾਰਡਰ। ਜਿਹੜਾ ਅੱਜ ਆਪਾਂ ਬਾਰਡਰ ਬਣਾਉਣ ਜਾ ਰਹੇ ਹਾਂ ਉਹ ਆਹ ਦੇਖੋ, ਉਹਦੀ ਲੁੱਕ ਕੁਛ ਇੱਦਾਂ ਦੀ ਹੈ। ਇਹ ਵਾਲਾ ਬਾਰਡਰ ਆ ਦੇਖੋ ਜਿਹੜਾ ਅਸੀਂ ਅੱਜ ਬਣਾਵਾਂਗੇ। ਆ ਦੇਖੋ, ਇੱਦਾਂ ਇਸ 'ਚ ਇੱਦਾਂ ਬਣ ਕੇ ਆਉਂਦੀਆਂ ਨੇ ਫਲੀਆਂ ਜਿਹੀਆਂ। ਆਹ ਦੇਖੋ, ਤੁਸੀਂ ਇਹਨੂੰ ਫਲੀਆਂ ਵਾਲਾ ਬਾਰਡਰ ਵੀ ਕਹਿ ਸਕਦੇ ਹੋ। ਦੇਖੋ, ਤੇ ਤੁਸੀਂ ਇਹਨੂੰ ਐਜ਼ ਅ ਪੈਟਰਨ we use ਕਰ ਸਕਦੇ ਹੋ ਤੇ ਐਜ਼ ਅ ਬਾਰਡਰ ਵੀ ਯੂਜ਼ ਕਰ ਸਕਦੇ ਹੋ। ਬੜੇ ਹੀ ਆਸਾਨੀ ਨਾਲ ਬਣ ਜਾਂਦਾ ਤੇ ਕੁਝ ਅਲੱਗ ਤਰੀਕੇ ਨਾਲ ਬਣਿਆ ਹੋਇਆ ਤੇ ਇਹਦੀ ਲੁੱਕ ਵੀ ਦੇਖ ਹੀ ਰਹੇ ਹੋਣਾ ਤੁਸੀਂ, ਅਲੱਗ ਆ ਰਹੀ ਆ। ਦੇਖੋ, ਇਹ ਆ ਦੇਖੋ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਰਹੀ ਹਾਂ। ਦੇਖੋ, ਇਸ ਤਰ੍ਹਾਂ ਸਾਰੇ ਬਾਰਡਰ 'ਚ ਬਣ ਕੇ ਆਉਂਦਾ ਤੇ ਦੇਖੋ ਸਟ੍ਰੈਚੇਬਲ ਕਿੰਨਾ, ਦੇਖੋ ਬਹੁਤ ਹੀ ਸਟ੍ਰੈਚੇਬਲ ਤੇ ਵਧੀਆ ਜਿਹਾ ਬਾਰਡਰ ਹੈ। ਦੇਖੋ, ਆ ਦੇਖੋ। ਤਾਂ ਫਿਰ ਸ਼ੁਰੂ ਕਰਦੇ ਹਾਂ ਵਾਲਾ ਬਾਰਡਰ ਬਣਾਉਣਾ ਤੇ ਇਹਦੇ ਲਈ ਸਾਨੂੰ ਕੁੰਡੇ ਚਾਹੀਦੇ ਦੋ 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 ਦੇ ਮਲਟੀਪਲ। ਦੋ ਆਪਾਂ ਕੁੰਡੇ ਸਿੱਧੇ ਤੇ ਦੋ ਪੁੱਠੇ ਰੱਖਿਆ। ਦੇਖੋ, ਬੈਕ ਸਾਈਡ ਤੋਂ ਤੁਹਾਨੂੰ ਦਿਖਾ ਰਹੀ ਹਾਂ, ਦੋ ਕੁੰਡੇ ਸਿੱਧੇ ਤੇ ਦੋ ਪੁੱਠੇ ਆ, ਜਿਹੜੇ ਕਿ ਸਾਡੇ ਬੈਕ ਸਾਈਡ ਦੀ ਸਿਲਾਈ ਤੋਂ ਤੁਹਾਨੂੰ ਦਿਖਾਈ ਦੇ ਰਹੇ ਆ, ਜਿਸ 'ਚ ਕਿ ਅਸੀਂ ਦੋ ਸਿੱਧੇ ਦੋ ਪੁੱਠੇ, ਦੋ ਸਿੱਧੇ ਦੋ ਸਿੱਧੇ, ਦੋ ਸਿੱਧੇ ਦੋ ਪੁੱਠੇ, ਦੋ ਸਿੱਧੇ ਦੋ ਪੁੱਠੇ ਇੱਦਾਂ ਬੁਣਨਾ ਰੋਂਗ ਸਾਈਡ ਤੇ। ਇਹ ਸਾਡੇ ਪੈਟਰਨ ਦੀ ਰੋਂਗ ਸਾਈਡ ਆ। ਹੁਣ ਆ ਗਏ ਅਸੀਂ ਫਰੰਟ ਸਾਈਡ ਤੋਂ। ਫਰੰਟ ਸਾਈਡ ਤੋਂ ਅਸੀਂ ਇਸ ਬਾਰਡਰ ਨੂੰ ਕਿੱਦਾਂ ਬਣਾਉਣਾ ਦੇਖਦੇ ਆ। ਦੇਖੋ, ਦੋ ਦੇ ਮਲਟੀਪਲ ਕੁੰਡੇ ਪਾ ਕੇ ਆਪਾਂ ਬਾਰਡਰ ਸਟਾਰਟ ਕਰਨ ਜਾ ਰਹੇ ਹਾਂ। ਸਾਡੀ ਇਹ ਬਾਰਡਰ ਦੀ ਫਸਟ ਰੋ ਹੈ। ਅਸੀਂ ਸਿੱਧੀ ਸਾਈਡ ਤੇ ਹਾਂ ਤੇ ਬਾਰਡਰ ਦੀ ਫਸਟ ਰੋ ਦੇਖੋ ਕਿੱਦਾਂ ਬਣਾਉਣੀ। ਸਾਡਾ ਦੋ ਰੋ 'ਚ ਹੀ ਬਾਰਡਰ ਬਣ ਕੇ ਆਉਂਦਾ ਹੈ। ਹਰ ਇੱਕ ਸਿੱਧੀ ਰੋ ਇੱਦਾਂ ਹੀ ਪੈਣੀ ਤੇ ਹਰ ਇੱਕ ਪੁੱਠੀ ਰੋ ਦੋ ਸਿੱਧੇ ਦੋ ਪੁੱਠੇ ਦੀ ਪੈਣੀ ਹੈ। ਸਿੱਧੀ ਰੋ 'ਚ ਸਾਡੀ ਸਾਰੀ ਦੀ ਸਿਲਾਈ ਪੁੱਠੀ, ਪੂਰੀ ਪੁੱਠੀ ਪੈਣੀ ਹੈ, ਪਰ ਕਿੱਦਾਂ ਹੈ ਜ਼ਰਾ ਦੇਖੋ। ਪਹਿਲੇ ਕੁੰਡੇ ਨੂੰ ਸਟਿਚ ਕਰ ਲਓ, ਬੁਣ ਲਓ ਜਿੱਦਾਂ ਮਰਜ਼ੀ ਆ। ਦੇਖੋ, ਪਹਿਲਾ ਕੁੰਡਾ ਅਸੀਂ ਸਟਿਚ ਕਰ ਲਿਆ, ਦੂਜੇ ਨੂੰ ਪੁੱਠਾ ਬੁਣਿਆ। ਪੁੱਠਾ ਬੁਣਨ ਤੋਂ ਬਾਅਦ ਅਸੀਂ ਇੱਦਾਂ ਕਰਕੇ ਡਬਲ ਧਾਗਾ ਕਰ ਲੈਣਾ। ਡਬਲ ਧਾਗਾ ਕਰਕੇ ਅਸੀਂ ਇੱਕ ਕੁੰਡੇ ਨੂੰ ਬੁਣਨਾ ਪੁੱਠਾ। ਇੱਕ ਕੁੰਡੇ ਨੂੰ ਪੁੱਠੇ ਬੁਣਨ ਤੋਂ ਬਾਅਦ ਇਹ ਵਾਲੇ ਧਾਗੇ ਨੂੰ ਅਸੀਂ ਇੱਦਾਂ ਖਿੱਚ ਲੈਣਾ। ਖਿੱਚਣ ਤੋਂ ਬਾਅਦ ਫਿਰ ਧਾਗਾ ਸਾਡਾ ਪਿੱਛੇ ਰਹੂਗਾ ਤੇ ਅਗਲੇ ਕੁੰਡੇ ਨੂੰ ਅਸੀਂ ਬੁਣਨਾ ਪੁੱਠਾ। ਪਰ ਦੇਖੋ ਕਿੱਦਾਂ ਬੁਣਨਾ, ਅਸੀਂ ਇੱਦਾਂ ਨਹੀਂ ਬੁਣਨਾ, ਅਸੀਂ ਇਹ ਵਾਲੇ ਧਾਗੇ ਨੂੰ ਇੱਦਾਂ ਲੈ ਕੇ ਆਉਣਾ। ਠੀਕ ਹੈ, ਇਹ ਵਾਲੇ ਧਾਗੇ ਨੂੰ ਅਸੀਂ ਇੱਦਾਂ ਲਿਆ ਕੇ ਇੱਦਾਂ ਅਸੀਂ ਇੱਥੋਂ ਪੁੱਠਾ ਕੁੰਡਾ ਬੁਣਨਾ ਤੇ ਇਹਨੂੰ ਸਿਲਾਈ ਤੋਂ ਉਤਾਰ ਦੇਣਾ। ਫਿਰ ਅਗਲੇ ਦੋ ਕੁੰਡੇ ਫਿਰ ਪੁੱਠੇ। ਫਿਰ ਦੇਖੋ, ਡਬਲ ਕਰਨ ਤੋਂ ਬਾਅਦ ਅਸੀਂ ਦੇਖੋ ਆਹ ਵਾਲੇ ਸਾਡੇ ਦੋ ਧਾਗੇ ਆ ਜਾਂਦੇ। ਜਿਹੜਾ ਸਾਡਾ ਨਾਲ ਹੈ, ਜਿਹਦੇ ਨਾਲ ਅਸੀਂ ਬੁਣਦੇ ਪਏ, ਉਹੀ ਧਾਗਾ ਅਸੀਂ ਲੈਣਾ, ਉਹਦੇ ਨਾਲ ਹੀ ਅਸੀਂ ਇੱਕ ਕੁੰਡਾ ਪੁੱਠਾ ਬੁਣ ਲੈਣਾ। ਇੱਕ ਕੁੰਡਾ ਪੁੱਠਾ ਬੁਣਨ ਤੋਂ ਬਾਅਦ ਅਸੀਂ ਧਾਗੇ ਨੂੰ ਪਿੱਛੋਂ ਖਿੱਚ ਦੇਣਾ ਇਹ ਵਾਲੇ ਨੂੰ ਤੇ ਫਿਰ ਸਾਡਾ ਧਾਗਾ ਪਿੱਛੇ ਹੀ ਰਹੂਗਾ ਤੇ ਜਿਹੜਾ ਅਗਲਾ ਕੁੰਡਾ ਉਹਨੂੰ ਅਸੀਂ ਦੇਖੋ ਫਿਰ ਬੁਣਨਾ ਪੁੱਠਾ। ਪਰ ਦੇਖੋ ਕਿੱਦਾਂ ਬੁਣਨਾ, ਅਸੀਂ ਐਦਾਂ ਨਹੀਂ ਲੈ ਕੇ ਆਉਣਾ, ਐਦਾਂ ਲਿਆਵਾਂਗੇ ਤਾਂ ਸਾਡਾ ਕੁੰਡਾ ਵੱਧ ਜਾਣਾ। ਅਸੀਂ ਜਿਹੜੇ ਧਾਗੇ ਨੂੰ ਘੁਮਾ ਕੇ ਲਿਆਉਣਾ, ਐਦਾਂ ਲਿਆ ਕੇ ਅਸੀਂ ਇਹਨੂੰ ਪੁੱਠਾ ਬੁਣ ਲੈਣਾ।
ਫਿਰ ਅਗਲੇ ਦੋ ਕੁੰਡੇ ਫੇਰ ਪੁੱਠੇ। ਫਿਰ ਦੇਖੋ ਅਸੀਂ ਧਾਗੇ ਨੂੰ ਡਬਲ ਕੀਤਾ, ਡਬਲ ਕਰਕੇ ਇੱਕ ਕੁੰਡਾ ਪੁੱਠਾ, ਧਾਗੇ ਨੂੰ ਕਰਤਾ ਖਿੱਚਤਾ ਪਿੱਛੇ, ਧਾਗਾ ਸਾਡਾ ਪਿੱਛੇ ਰਹੂਗਾ। ਅਗਲੇ ਕੁੰਡੇ ਨੂੰ ਪੁੱਠਾ ਬੁਣਿਆ, ਪਰ ਅਸੀਂ ਧਾਗੇ ਨੂੰ ਇੱਦਾਂ ਘੁਮਾ ਕੇ ਲਿਆਏ ਤੇ ਇਹਨੂੰ ਅਸੀਂ ਬੁਣ ਲਿਆ ਪੁੱਠਾ। ਅਗਲੇ ਫਿਰ ਦੋ ਕੁੰਡੇ ਪੁੱਠੇ। ਫਿਰ ਦੇਖੋ ਧਾਗੇ ਨੂੰ ਇੱਦਾਂ ਡਬਲ ਕਰਕੇ ਲਿਆਂਦਾ, ਇੱਕ ਕੁੰਡਾ ਪੁੱਠਾ, ਬੁਣਨ ਤੋਂ ਬਾਅਦ ਧਾਗੇ ਨੂੰ ਪਿੱਛੋਂ ਖਿੱਚਤਾ ਇੱਦਾਂ। ਫਿਰ ਦੇਖੋ ਅਸੀਂ ਅਗਲੇ ਕੁੰਡੇ ਨੂੰ ਬੁਣਿਆ ਪੁੱਠਾ, ਪਰ ਅਸੀਂ ਧਾਗੇ ਨੂੰ ਇੱਦਾਂ ਲਿਆਏ ਤੇ ਕੁੰਡਾ ਪੁੱਠਾ, ਦੋ ਕੁੰਡੇ ਪੁੱਠੇ। ਬੜਾ ਹੀ ਪਿਆਰਾ ਜਿਹਾ ਦੇਖੋ ਬਾਰਡਰ ਬੁਣ ਕੇ ਆਉਂਦਾ ਤੇ ਅਲੱਗ ਜਿਹਾ ਬਾਰਡਰ ਲੱਗਦਾ। ਫਰੈਂਡਸ, ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਕਰ ਦਿਓ ਜੀ। ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਉਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਅਗਰ ਵੀਡੀਓ ਪਸੰਦ ਆਉਂਦੀ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਆ ਕਰੋ। ਤੁਸੀਂ ਕੋਈ ਪ੍ਰੋਜੈਕਟ ਸਿੱਖਣਾ ਚਾਹੁੰਦੇ ਹੋ, ਕੋਈ ਦੇ ਆਪਣਾ ਨਵਾਂ ਡਿਜ਼ਾਈਨ ਕੁਛ ਵੀ, ਤਾਂ ਤੁਸੀਂ ਉਹ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਮੈਂ ਤੁਹਾਡੇ ਲਈ ਉਹ ਵੀ ਲੈ ਕੇ ਆਉਂਗੀ। ਤੇ ਪਲੀਜ਼ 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 ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਲਾਈਕ ਸ਼ੇਅਰ ਕਮੈਂਟ ਕਰਕੇ ਦੱਸੋ। ਆ ਦੇਖੋ ਇੱਦਾਂ ਕਰਕੇ ਡਬਲ ਬੁਣਿਆ, ਬੁਣਨ ਤੋਂ ਬਾਅਦ ਧਾਗੇ ਨੂੰ ਖਿੱਚਤਾ। ਫਿਰ ਅਗਲਾ ਕੁੰਡਾ ਅਸੀਂ ਪੁੱਠਾ ਬੁਣਿਆ, ਪਰ ਇੱਦਾਂ। ਫਿਰ ਅਗਲੇ ਦੋ ਕੁੰਡੇ ਫੇਰ ਪੁੱਠੇ, ਫਿਰ ਅੱਧਾ ਡਬਲ। ਬਿਲਕੁਲ ਹੀ ਅਲੱਗ ਜਿਹਾ ਬਾਰਡਰ ਹੈ, ਇਹ ਤੁਸੀਂ ਪਹਿਲਾਂ ਕਦੇ ਵੀ ਨਹੀਂ ਦੇਖਿਆ ਹੋਣਾ। ਬਿਲਕੁਲ ਨਵੇਂ ਤਰੀਕੇ ਨਾਲ ਮੈਂ ਬਾਰਡਰ ਟਰਾਈ ਕੀਤਾ ਹੈ। ਜੇ ਪਸੰਦ ਆਇਆ ਤਾਂ ਪਲੀਜ਼ ਪਲੀਜ਼ ਦੱਸਿਓ ਤਾਂ ਕਿ ਮੈਂ ਤੁਹਾਡੇ ਲਈ ਹੋਰ ਇੱਦਾਂ ਦੀ ਵੀਡੀਓ ਫਿਰ ਲੈ ਕੇ ਆ ਸਕਾਂ। ਬਿਲਕੁਲ ਅਲੱਗ ਕੁਝ ਟਰਾਈ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਦੇਖਿਓ ਜੇ ਪਸੰਦ ਆਵੇ ਤੁਹਾਨੂੰ ਤਾਂ ਤਾਂ ਮੇਰੀ ਮਿਹਨਤ ਸਫਲ ਹੋ ਜੂਗੀ। ਆ ਦੇਖੋ ਜੀ, ਪੁੱਠਾ ਧਾਗਾ ਖਿੱਚ ਕੇ ਇੱਦਾਂ ਕੀਤਾ, ਫਿਰ ਆਹ ਵਾਲਾ ਕੁੰਡਾ ਲਿਆ, ਇੱਦਾਂ ਡਬਲ ਕਰਕੇ ਬੁਣਿਆ। ਲਾਸਟ 'ਚ ਦੋ ਕੁੰਡੇ ਪੁੱਠੇ ਆ ਗਏ ਸੀ, ਇਹਨਾਂ ਨੂੰ ਪੁੱਠਾ ਹੀ ਬੁਣ ਲਿਆ। ਹੁਣ ਆ ਗਏ ਅਸੀਂ ਸੈਕਿੰਡ ਰੋ, ਰੋਂਗ ਸਾਈਡ, ਪੁੱਠੀ ਸਾਈਡ ਤੇ। ਦੇਖੋ ਪੁੱਠੀ ਸਾਈਡ ਤੇ ਦੇਖੋ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਆਏ। ਤੇ ਜਿਹੜੇ ਅਸੀਂ ਦੋ ਕੁੰਡੇ ਸਿੱਧੇ ਬੁਣੇ ਹੋਏ ਬੈਕ ਸਾਈਡ ਤੋਂ, ਤਾਂ ਇਹ ਉਹ ਵਾਲੇ ਜਿਹਨਾਂ ਤੇ ਅਸੀਂ ਡਿਜ਼ਾਈਨ ਪਾਇਆ ਹੈ। ਤੇ ਜਿਹੜੇ ਦੋ ਕੁੰਡੇ ਪੁੱਠੇ ਆ, ਇਹਨਾਂ ਨੂੰ ਅਸੀਂ ਇੱਦਾਂ ਹੀ, ਆ ਦੇਖੋ ਦੋ ਕੁੰਡੇ ਪੁੱਠੇ ਆ, ਇਹਨਾਂ ਨੂੰ ਅਸੀਂ ਇੱਧਰੋਂ ਸਿੱਧਾ ਬੁਣ ਲੈਣਾ। ਜਿਹੜੇ ਕੁੰਡੇ ਇੱਧਰੋਂ ਆਹ ਵਾਲੇ ਡਿਜ਼ਾਈਨ ਵਾਲੇ, ਇਹਨਾਂ ਨੂੰ ਅਸੀਂ ਪੁੱਠਾ ਬੁਣ ਲੈਣਾ। ਆ ਦੇਖੋ ਇਹ ਸਾਡੇ ਦੋ ਕੁੰਡੇ ਪਹਿਲੇ ਵਾਲੇ ਆ ਜਾਣਗੇ ਸਿੱਧੇ, ਐ ਸਟਿਚ ਸਿੱਧਾ। ਫਿਰ ਇਹ ਵਾਲਾ ਕੁੰਡਾ ਜਿਹਨਾਂ ਤੇ ਅਸੀਂ ਪੈਟਰਨ ਪਾਇਆ ਹੈ, ਇਹਨਾਂ ਨੂੰ ਦੋ ਨੂੰ ਪੁੱਠਾ, ਫਿਰ ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ। ਦੇਖੋ ਜਿਸ ਤਰ੍ਹਾਂ ਕੁੰਡੇ ਆ ਰਹੇ ਆ, ਦੇਖੋ ਉੱਦਾਂ ਹੀ ਅਸੀਂ ਇਹਨਾਂ ਨੂੰ ਬੁਣਨਾ, ਕੋਈ ਕੁੰਡੇ ਨੂੰ ਉਲਟਾਣਾ ਨਹੀਂ, ਕੁਛ ਨਹੀਂ ਕਰਨਾ, ਇੱਦਾਂ ਹੀ ਬਸ ਅਸੀਂ ਪੁੱਠਾ, ਅਗਲਾ ਵੀ ਪੁੱਠਾ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ। ਬੜਾ ਹੀ ਸੌਖਾ ਬਾਰਡਰ ਹੈ, ਸਿਰਫ ਇੱਕ ਰੋ ਹੀ ਹੈ ਬਾਰਡਰ ਦੀ ਪਈ, ਬਾਕੀ ਤਾਂ ਸਿੱਧੀ ਸਿੱਧੀ ਤੇ ਪੁੱਠਾ ਪੁੱਠਾ ਹੀ ਅਸੀਂ ਬੁਣ ਕੇ ਕੰਪਲੀਟ ਕੀਤੀ ਹੈ। ਸੌਖਾ ਬਾਰਡਰ ਹੈ, ਅਲੱਗ ਜਿਹਾ ਬਾਰਡਰ ਹੈ ਤੇ ਵਧੀਆ ਲੱਗਦਾ, ਸਟ੍ਰੈਚੇਬਲ ਬਹੁਤ ਹੈ। ਅਗਰ ਸਕੀਵੀ ਲਈ ਤੁਸੀਂ ਬਾਰਡਰ ਲੱਭ ਰਹੇ ਹੋ ਤਾਂ ਸਕੀਵੀ ਤਾਂ ਬੜਾ ਹੀ ਪਿਆਰਾ ਡਿਜ਼ਾਈਨ ਇਹ ਬਣ ਕੇ ਆਊਗਾ। ਸਕੀਵੀ ਤੁਹਾਡੀ ਬੜੀ ਵਧੀਆ ਉਹਦੀ ਲੁੱਕ ਆਊਗੀ। ਤੁਸੀਂ ਇਹਨੂੰ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ ਬਾਰਡਰ ਇੱਦਾਂ ਦਾ, ਤੇ ਤੁਸੀਂ ਇਹਨੂੰ ਐਜ਼ ਏ ਪੈਟਰਨ we use ਕਰ ਸਕਦੇ ਹੋ।
ਪੂਰੇ 'ਚ ਪਾ ਲਓ, ਬੜੀ ਹੀ ਟਾਈਟ ਫਿਟਿੰਗ ਵਾਲੀ ਵਧੀਆ ਟੌਪ ਤੁਹਾਡਾ ਬਣ ਕੇ ਆਊਗਾ। ਪੂਰੀ ਸਕੀਵੀ 'ਚ ਪਾ ਲਓ, ਤੁਹਾਡੀ ਬੜੀ ਹੀ ਵਧੀਆ ਟਾਈਟ ਫਿਟਿੰਗ ਵਾਲੀ ਸਕੀਵੀ ਬਣ ਕੇ ਆਊਗੀ। ਤੇ ਤੁਸੀਂ ਇਹਨੂੰ ਐਜ਼ ਏ ਕੋਟੀ 'ਚ, ਲੇਡੀਜ਼ ਕੋਟੀ 'ਚ ਵੀ ਪਾ ਸਕਦੇ ਹੋ। ਤੁਸੀਂ ਇਹਦਾ ਐਜ਼ ਇੱਕ ਤਾਂ ਬਾਰਡਰ ਬਣਾ ਲਓ ਤੇ ਨਾਲ ਹੀ ਤੁਸੀਂ ਇਹਦੀ ਪੱਟੀ ਬੁਣ ਲਓ। ਤੇ ਬਾਰਡਰ ਤੇ ਪੱਟੀ ਕਿੱਦਾਂ ਬੁਣਨੀ ਆਪਾਂ ਅਲੱਗ ਵੀਡੀਓ 'ਚ ਫੇਰ ਲੈ ਕੇ ਆਵਾਂਗੇ, ਤੇ ਅੱਜ ਦੀ ਵੀਡੀਓ 'ਚ ਸਿਰਫ ਅਸੀਂ ਇਹਦਾ ਬਾਰਡਰ ਹੀ ਦੇਖਾਂਗੇ ਵੀ ਬਾਰਡਰ ਕਿੱਦਾਂ ਬੁਣਨਾ। ਤਾਂ ਫਿਰ ਆਪਾਂ ਇਹਦੀ ਬਣਾਵਾਂਗੇ ਇੱਕ ਅਲੱਗ ਤੋਂ ਪੱਟੀ। ਠੀਕ ਹੈ ਜੀ, ਇਹ ਹੋ ਗਏ ਸਾਡੇ ਦੋ ਰੋ ਪੂਰੀਆਂ, ਇਹਦੇ ਨਾਲ ਹੀ ਸਾਡਾ ਬਾਰਡਰ ਕੰਪਲੀਟ ਹੋ ਗਿਆ। ਇਹੀ ਦੋ ਰੋ ਅਸੀਂ ਵਾਰ-ਵਾਰ ਰਿਪੀਟ ਕਰੀ ਜਾਵਾਂਗੇ ਸੇਮ ਇਹਨਾਂ ਕੁੰਡਿਆਂ ਤੇ ਹੀ, ਹੋਰ ਕੁਝ ਵੀ ਨਹੀਂ ਕਰਨਾ, ਤੇ ਸਾਡਾ ਵਧੀਆ ਤੇ ਅਲੱਗ ਜਿਹਾ ਬਾਰਡਰ ਬਣ ਕੇ ਹੋ ਜਾਊਗਾ ਤਿਆਰ ਹੈ। ਦੇਖੋ ਸਾਡੀ ਬਾਰਡਰ ਦੀ ਲੁੱਕ ਬੈਕ ਸਾਈਡ ਤੋਂ ਇਦਾਂ ਦਾ, ਦੇਖੋ ਸਟ੍ਰੈਚੇਬਲ, ਮੈਂ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਰਹੀ ਹਾਂ, ਦੇਖੋ ਕਿੰਨਾ ਸਟ੍ਰੈਚੇਬਲ ਹੈ। ਤੇ ਇਹਦੀ ਫਰੰਟ ਸਾਈਡ ਬਿਲਕੁਲ ਹੀ ਵਧੀਆ ਤੇ ਅਲੱਗ ਜਿਹਾ ਦੇਖੋ ਬਾਰਡਰ ਬਣ ਕੇ ਆਇਆ। ਦੇਖੋ ਕਿੰਨੀ ਪਿਆਰੀ ਇਹਦੀ ਲੁੱਕ ਆਈ ਹੈ। ਤੇ ਤੁਸੀਂ ਅਗਰ ਇਹਨੂੰ ਐਜ਼ ਅ ਪੈਟਰਨ ਵੀ ਯੂਜ਼ ਕਰੋਗੇ ਤਾਂ ਵੀ ਵਧੀਆ ਲੱਗੂਗਾ। ਦੇਖੋ, ਤੇ ਬਣਾਉਣਾ ਵੀ ਬਹੁਤ ਹੀ ਸੌਖਾ, ਥੋੜਾ ਜਿਹਾ ਇਸ 'ਚ ਘੁਮਾ ਫਿਰਾ ਹੈ, ਬਾਕੀ ਹੋਰ ਕੁਝ ਵੀ ਨਹੀਂ ਆ। ਦੇਖੋ, ਇਹ ਕੁੰਡੇ ਦਾ ਹੀ ਹੇਰ ਫੇਰ ਜਿਹਾ ਹੈਗਾ, ਦੇਖੋ ਕਿੰਨਾ ਪਿਆਰੀ ਇਹਦੀ ਲੁੱਕ ਆਈ। ਤੇ ਬਣਾਓ ਫਿਰ ਇਸ ਨੂੰ ਬਾਰਡਰ ਨੂੰ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਜੇ ਵਧੀਆ ਲੱਗਿਆ ਤਾਂ ਵੀ ਕਮੈਂਟ ਕਰਕੇ ਦੱਸਿਓ, ਜੇ ਨਹੀਂ ਵਧੀਆ ਲੱਗਿਆ ਤਾਂ ਵੀ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ, ਕੋਈ ਚੱਕਰ ਨਹੀਂ ਹੈ। ਤਾਂ ਫਿਰ ਜੀ ਮਿਲਦੇ ਹਾਂ ਕੱਲ ਇੱਕ ਨਈ ਵੀਡੀਓ ਤੇ ਇੱਕ ਨਵੇਂ ਪ੍ਰੋਜੈਕਟ ਦੇ ਨਾਲ। ਤਦ ਤੱਕ ਤੁਸੀਂ ਆਪਣਾ ਧਿਆਨ ਰੱਖੋ ਜੀ। Okay, bye bye, take care.